ਸੋ ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਲੈ ਕੇ ਅਸੀਂ ਅੱਜ ਹਾਜ਼ਰ ਹੋਏ ਹਾਂ ਮੋਰਿੰਡਾ ਦੇ ਵਿੱਚ ਔਰ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਇਹ ਮੋਰਿੰਡਾ ਦਾ ਪੈਂਦਾ ਹੈ। ਔਰ ਜਿਨ੍ਹਾਂ ਲੋਕਾਂ ਨਾਲ ਅਸੀਂ ਅੱਜ ਗੱਲਬਾਤ ਕਰਨ ਲੱਗੇ ਹਾਂ, ਇਹ ਉਹ ਲੋਕ ਨੇ ਜੋ ਕਿ ਲਗਾਤਾਰ ਹਰ ਇੱਕ ਆਮ ਇਨਸਾਨ ਦੇ ਨਾਲ ਵਿਚਰਦੇ ਨੇ, ਕਿਉਂਕਿ ਇਹ ਉਹ ਲੋਕ ਨੇ ਜੋ ਕਿ ਟੈਕਸੀ ਡਰਾਈਵਰ ਨੇ, ਕੋਈ ਆਟੋ ਚਾਲਕ ਹੈ, ਕੋਈ ਕਹਿ ਲਈਏ ਕਿ ਹਰ ਕਿਸੇ ਤਰੀਕੇ ਦੇ ਨਾਲ ਆਮ ਵਰਗ ਦੇ ਨਾਲ ਜੁੜਿਆ ਹੋਇਆ ਇਨਸਾਨ ਹੈ। ਜੋ ਦਿੱਕਤਾਂ ਇੱਕ ਆਮ ਇਨਸਾਨ ਦੇ ਘਰੇ ਹੁੰਦੀਆਂ ਨੇ, ਉਹੀ ਦਿੱਕਤਾਂ ਇਹਨਾਂ ਦੇ ਘਰੇ ਵੀ ਨੇ ਔਰ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਮੁੱਦੇ ਕੀ ਸਮਝਦੇ ਨੇ, ਇਸ ਬਾਬਤ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇਸ ਬਾਈ ਨਾਲ ਗੱਲ ਕਰਾਂਗੇ, ਟੈਕਸੀ ਡਰਾਈਵਰ ਨੇ। ਬਾਈ, ਕੀ ਨਾਂ ਹੈ ਤੁਹਾਡਾ?
ਬਾਈ ਜੀ, ਮੇਰਾ ਨਾਮ ਹੈ ਲੱਕੀ।
ਲੱਕੀ।
ਵੈਸੇ ਮੈਂ ਟੈਕਸੀ ਡਰਾਈਵਰ ਨਹੀਂ, ਇਹਨਾਂ ਦਾ ਦੋਸਤ ਹੈ, ਇਹਨਾਂ ਕੋ ਆ ਜਾਂਦਾ ਮੈਂ।
ਅੱਛਾ, ਦੋਸਤ ਤੁਸੀਂ, ਠੀਕ ਹੈ।
ਹਾਂ,
ਸੋ ਲੱਕੀ, ਤੁਹਾਡੇ ਦੋਸਤ ਟੈਕਸੀ ਡਰਾਈਵਰ ਨੇ, ਤੁਸੀਂ ਆਪ ਕੀ ਕਰਦੇ ਹੋ ਵੈਸੇ?
ਆਪਣੇ ਖੇਤੀਬਾੜੀ ਆ, ਸੇਲ ਪਰਚੇਜ਼ ਦਾ ਕੰਮ ਆ ਗੱਡੀਆਂ ਦਾ।
ਖੇਤੀਬਾੜੀ ਦਾ, ਠੀਕ ਹੈ। ਸੋ ਖੇਤੀਬਾੜੀ ਦਾ ਤੁਹਾਡਾ ਕੰਮ ਹੈ, ਸੇਲ ਪਰਚੇਸ ਦਾ ਕੰਮ ਹੈ। ਮੁੱਦਿਆਂ ਨੂੰ ਕਿੱਦਾਂ ਦੇਖਦੇ ਹੋ, ਕਿਉਂਕਿ ਚੋਣਾਂ ਹੁਣ ਨਜ਼ਦੀਕ ਆ ਗਈਆਂ ਔਰ ਸਾਡੇ ਜੇਕਰ ਗੱਲ ਕਰੀਏ ਆਮ ਲੋਕਾਂ ਦੀ ਆਵਾਜ਼ ਜਿਹੜੀ ਹੈ, ਸਾਡਾ ਹਥਿਆਰ ਹੀ ਸਾਡੀ ਵੋਟ ਹੈਗੀ ਹੈ।
ਬਿਲਕੁਲ ਜੀ, ਬਿਲਕੁਲ।
ਕੀ ਦੇਖਦੇ ਹੋ, ਮੁੱਦੇ ਕਿਹੜੇ ਜਿਹੜੇ ਚੱਕੇ ਜਾਣੇ ਇਸ ਵਕਤ ਬੇਹੱਦ ਜ਼ਰੂਰੀ ਨੇ, ਖਾਸ ਕਰਕੇ ਕੇਂਦਰ ਸਰਕਾਰ ਤੱਕ?
ਕੇਂਦਰ ਸਰਕਾਰ ਮੋਦੀ ਬਾਰੇ ਤਾਂ ਬਾਹਲਾ ਆਪਾਂ ਕਹਿ ਨਹੀਂ ਸਕਦੇ। ਮੋਦੀ ਕਿਸਾਨਾਂ ਨੂੰ ਪੈਸੇ ਪਾਉਂਦਾ ਹੈ 3 ਮਹੀਨੇ ਬਾਅਦ।
ਹੂੰ
ਸਾਡੇ ਮੈਨੂੰ ਵੀ ਖੁਦ ਆਉਂਦੇ 2-2 ਹਜ਼ਾਰ ਰੁਪਈਆ ਲਗਾਤਾਰ ਇਹ ਆ ਰਹੇ ਆ।
ਹੂੰ
ਐਵੇਂ ਕਹਦੇ ਵੀ ਲੈ ਕੇ ਅਸੀਂ ਮੁੱਕਰੀਏ।
ਹੂੰ ਹੂੰ
ਸਾਡੇ ਖਾਤਿਆਂ 'ਚ ਆਉਂਦੇ ਆ, ਜਿਨ੍ਹਾਂ ਦੇ 2-3 ਕਿੱਲੇ ਜ਼ਮੀਨ ਦੇ ਆ।
ਹੂੰ ਹੂੰ
ਮੇਰੇ ਪਰਿਵਾਰ 'ਚ 3 ਜਣੇ ਨੂੰ ਆਉਂਦੇ ਆ, ਮੈਨੂੰ, ਮੇਰੇ ਚਾਚੇ ਨੂੰ, ਆਂਟੀ ਨੂੰ।
ਹੂੰ
ਸਾਡੇ ਪਿੰਡ 'ਚ ਮੋਦੀ ਦਾ 10 ਲੱਖ ਰੁਪਈਆ ਆਉਂਦਾ ਹੋਣਾ 3 ਮਹੀਨੇ ਬਾਅਦ, ਇਹ ਸੱਚਾਈ ਆ।
ਹੂੰ ਹੂੰ ਹੂੰ
ਤੇ ਦੂਜੀ ਗੱਲ ਰਹੀ ਆਮ ਆਦਮੀ ਦੀ, ਆਮ ਆਦਮੀ ਨੇ ਬਿੱਲ ਮਾਫ ਕਰੇ ਵੇ ਆ, ਕੋਈ ਬਿੱਲ ਨਹੀਂ ਆਉਂਦਾ। ਬਾਕੀ ਜਿਹੜੇ ਥੋੜੇ ਬਹੁਤੇ ਆਪਣਾ ਸਰਕਾਰੀ ਕੰਮ ਆ, ਜਿਵੇਂ ਪਟਵਾਰੀਆਂ ਕੋ, ਉਹ ਵੀ ਈਜ਼ੀ ਹੋ ਗਏ।
ਹੂੰ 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 ਹੂੰ
ਡਰਦੇ ਆ ਮਾੜਾ ਮੋਟਾ, ਪਹਿਲਾਂ ਵਾਲੀ ਗੱਲ ਨਹੀਂ ਰਹੀ। ਚੇਂਜ ਜ਼ਰੂਰ ਆਇਆ, ਪਰ ਇਹ ਵੀ ਨਹੀਂ ਕਹਿ ਸਕਦੇ ਵੀ ਬਹੁਤ ਕੁਝ ਚੇਂਜ ਹੋ ਗਿਆ।
ਹਾਂ
ਪੈਸੇ ਅਜੇ ਵੀ ਚੱਲਦੇ ਆ, ਥਾਣਿਆਂ 'ਚ ਚੱਲਦੇ ਆ।
ਹੂੰ ਹੂੰ
ਠੀਕ ਹੈ, ਥੋੜੇ ਬਹੁਤੀ ਜਗ੍ਹਾ ਜਿਹੜੇ ਜਿੱਥੇ ਚੱਲਣੇ ਉੱਥੇ ਚੱਲਣੇ ਹੀ ਆ।
ਹੂੰ
ਹੋਰ ਤੁਸੀਂ ਪੁੱਛੋ ਜੋ ਪੁੱਛਣਾ ਚਾਹੁੰਦੇ।
ਤੇ ਫਿਰ ਜੇ ਤੁਸੀਂ ਕਹਿੰਦੇ ਹੋ ਹਾਲੇ, ਯਾਨੀ ਕਿ ਕਿਤੇ ਨਾ ਕਿਤੇ ਮੁੱਦਾ ਤੁਸੀਂ ਕਹਿ ਰਹੇ ਹੋ ਕਰਪਸ਼ਨ ਦਾ ਮੁੱਦਾ, ਰਿਸ਼ਵਤਖੋਰੀ ਦਾ ਮੁੱਦਾ ਹਾਲੇ ਵੀ ਜਿਹੜਾ ਬਦਸਤੂਰ ਜਾਰੀ ਹੈ।
ਬਿਲਕੁਲ ਬਿਲਕੁਲ, ਅਜੇ ਚੱਲ ਰਿਹਾ ਹੈ, ਪਰ ਹੌਲੀ ਹੌਲੀ ਹੁਣ ਇੱਕਦਮ ਇੰਨਾ ਵੱਡਾ ਚੇਂਜ ਨਹੀਂ ਕਰ ਸਕਦੇ।
ਹੂੰ ਹੂੰ
ਭਗਵੰਤ ਮਾਨ ਜੋ ਵੀ ਕਰ ਰਿਹਾ ਵੈ ਠੀਕ ਕਰ ਰਿਹਾ ਹੈ।
ਹੂੰ
ਟਾਈਮ ਤਾਂ ਲੱਗੂਗਾ ਹੀ, ਸਾਰਾ ਸਟਰਕਚਰ ਚੇਂਜ ਹੋਣਾ ਹੈ, ਇੱਕਦਮ ਨਹੀਂ ਹੋ ਸਕਦਾ।
ਹੂੰ ਠੀਕ ਹੈ। ਸੋ ਤੁਹਾਡੇ ਮਿੱਤਰ ਨਾਲ ਵੀ ਗੱਲਬਾਤ ਕਰ ਰਹੇ ਨੇ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ।
ਜਗਜੀਤ ਸਿੰਘ ਜੀ, ਕਿੱਦਾਂ ਦੇਖਦੇ ਹੋ, ਜਿੱਦਾਂ ਇਹਨਾਂ ਨੇ ਦੱਸਿਆ, ਚਲੋ ਇਹਨਾਂ ਨੇ ਦੱਸਿਆ ਕਿ ਹਾਂ ਵੀ ਕੰਮ ਹੋ ਰਹੇ ਹੈ, ਕਹਿੰਦੇ ਨੇ ਕਿ ਇਹਨਾਂ ਨੂੰ ਖੇਤੀਬਾੜੀ ਕਰਦੇ ਇਹਨਾਂ ਨੂੰ ਪੈਸੇ ਵੀ ਆਣ ਰਹੇ ਨੇ, ਪਰ ਹੋਰ ਕੀ ਤੁਸੀਂ ਮੁੱਦੇ ਦੇਖਦੇ ਹੋ, ਕਿਉਂਕਿ ਤੁਹਾਡਾ ਤਾਂ ਸ਼ਾਇਦ ਬਹੁਤ ਸਾਰੇ ਲੋਕਾਂ ਨਾਲ ਰੋਜ਼ ਦਾ ਉੱਠਣਾ ਬਹਿਣਾ ਹੈ, ਟੈਕਸੀ ਡਰਾਈਵਰ ਹੋ, ਤੁਹਾਡੇ ਲਈ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਹੋਣਗੀਆਂ।
ਨਹੀਂ, ਮੇਨ ਤਾਂ ਮਹਿੰਗਾਈ ਦਾ ਹੀ ਹੈ ਸਾਰਾ ਕੁਝ।
ਮਹਿੰਗਾਈ ਦਾ, ਠੀਕ ਹੈ।
ਤੇਲ ਦੇਖੋ ਕਿੱਥੇ ਚਲੇ ਗਿਆ, ਗੈਸ ਸਿਲੰਡਰ ਕਿੱਥੇ ਚਲੇ ਗਿਆ। 200 ਰੁਪਏ ਹੁਣ ਇਲੈਕਸ਼ਨ ਕਰਕੇ ਘਟਾਤਾ ਇਹਨਾਂ ਨੇ, ਪਰ ਪਹਿਲਾਂ ਕਿੱਥੇ ਸੀ?
ਹੂੰ
400 ਵਾਲਾ ਸਿਲੰਡਰ 1100 ਤੇ ਕਰਤਾ ਬੀਜੇਪੀ ਸਰਕਾਰ ਨੇ।
ਹੂੰ
ਕਿੱਥੇ ਜਾਊਗਾ ਆਮ ਘਰ, ਕਿੱਥੇ ਗੁਜ਼ਾਰਾ ਕਰੂਗਾ?
ਮਤਲਬ ਮੇਨ ਮੁੱਦਾ ਮਹਿੰਗਾਈ ਦਾ ਤੁਸੀਂ ਕਹਿ ਰਹੇ ਹੋ।
ਮਹਿੰਗਾਈ ਦਾ ਮੁੱਦਾ, ਸਾਰਾ ਕੁਝ ਮਹਿੰਗਾਈ ਦਾ ਮੁੱਦਾ।
ਹੂੰ
ਲੋਕਾਂ ਨੂੰ ਫ੍ਰੀ ਨਹੀਂ ਚਾਹੀਦਾ, ਲੋਕਾਂ ਨੂੰ ਕੰਮ ਚਾਹੀਦਾ। ਕੰਮ ਨਹੀਂ ਹੈ ਕਿਸੇ ਕੋਲ ਵੀ, ਬੇਰੁਜ਼ਗਾਰੀ ਬਹੁਤ ਜ਼ਿਆਦਾ।
ਸੋ ਦੂਜਾ ਮੁੱਦਾ ਤੁਹਾਡਾ ਬੇਰੁਜ਼ਗਾਰੀ ਦਾ ਹੋ ਗਿਆ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ, ਬਸ ਇਹੀ ਹੈ ਮੇਨ ਤਾਂ ਕੰਮ ਚਾਹੀਦਾ।
ਹੂੰ
ਜੇ ਕੰਮ ਹੋਊਗਾ ਬੰਦੇ ਕੋਲ ਤਾਂ ਬੰਦਾ ਕਮਾ ਕੇ ਖਾਊਗਾ।
ਹੂੰ
ਜੇ ਫ੍ਰੀ ਦੇਣਾ, ਫ੍ਰੀ ਦੇਣਾ ਤਾਂ ਮਤਲਬ ਲੋਕਾਂ ਨੂੰ ਭਿਖਾਰੀ ਬਣਾਉਣ ਵਾਲੀ ਗੱਲ ਹੈ।
ਹੂੰ
ਕਿਸੇ ਨੂੰ ਵੀ ਦੇਣਾ ਫ੍ਰੀ, ਕੋਈ ਵੀ ਚੀਜ਼ ਦੇਣੀ ਹੈ, ਈਵਨ ਕਿ ਬਿਜਲੀ ਮਾਫ ਹੋਈ, ਬਿਜਲੀ ਮਾਫ ਨਹੀਂ ਚਾਹੀਦੀ। ਕੱਲ ਨੂੰ ਗਵਰਨਮੈਂਟ ਚੱਲੂ ਕਿੱਥੋਂ ਜਦੋਂ ਪੈਸੇ ਨਹੀਂ ਆਊਗਾ ਕਿਸੇ ਪਾਸੇ ਤੋਂ?
ਹੂੰ ਠੀਕ ਹੈ।
ਕੋਈ ਫਲੈਟ ਰੇਟ ਲੈ ਲਓ ਤੁਸੀਂ, ਕੋਈ ਕੁਛ ਨਾ ਕੁਛ ਤਾਂ ਖਰਚਾ ਲਓ।
ਹੂੰ
ਲੋਕਾਂ ਖਰਚਾ ਦੇਣ ਨੂੰ ਐਗਰੀ ਹੈ, ਪਰ ਲੋਕਾਂ ਨੂੰ ਪਾਵਰ ਚਾਹੀਦੀ ਹੈ 24 ਘੰਟੇ ਦੇ ਦਿਓ,
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਸਸਤਾ ਦਿਓ ਪਰ ਖਰਚਾ ਜ਼ਰੂਰ ਲਓ ਤਾਂ ਕਿ ਸਰਕਾਰ ਨੂੰ ਕੋਈ ਉੱਚ ਖਪਤ ਨਾ ਪਵੇ ਕੋਈ, ਹੈ ਨਾ?
ਖਰਚਾ ਲਓ। ਬਿਲਕੁਲ ਬਿਲਕੁਲ। ਕੱਲ ਨੂੰ ਸਰਕਾਰ ਨੂੰ ਕਿਸੇ ਮੂਹਰੇ ਹੱਥ ਨਾ ਅੱਡਣੇ ਪੈਣ, ਕੋਈ ਲੋਨ ਨਾ ਲੈਣੇ ਪੈਣ।
ਹੂੰ
ਆਮ ਪਬਲਿਕ ਵੀ ਤਾਂ ਹੀ ਖੁਸ਼ੀ ਹੈ ਜੇ ਸਰਕਾਰ ਖੁਸ਼ੀ ਹੈ।
ਹੂੰ
ਜੇ ਸਰਕਾਰ ਇਹ ਲੋਨ ਚੱਕ ਚੱਕ ਕੇ ਦੇਈ ਗਈ ਲੋਕਾਂ ਨੂੰ, ਪਰ ਉਹ ਕਿੱਥੇ ਗੁਜ਼ਾਰਾ ਹੋਊਗਾ?
ਹੂੰ
ਉਹ ਆਮ ਪਬਲਿਕ ਤੇ ਹੀ ਪੈਣਾ ਸਾਰਾ ਕੁਝ।
ਠੀਕ ਹੈ। ਸੋ ਕਹਿੰਦੇ ਕਿ ਇੱਕ ਸਰਕਾਰ ਜੇ ਕੁਝ ਕਰਦੀ, ਕੋਈ ਮੁਫਤ ਚੀਜ਼ ਦਿੰਦੀ ਹੈ, ਤਾਂ ਉਸ ਦੀ ਭੀੜ ਵੀ ਕਿਤੇ ਨਾ ਕਿਤੇ ਆਮ ਜਨਤਾ ਤੇ ਪੈਂਦੀ। ਸਾਡੇ ਇੱਥੇ ਬਾਈ ਜੀ ਮੌਜੂਦ। ਬਾਈ ਜੀ, ਕੀ ਨਾਮ ਤੁਹਾਡਾ?
ਵੀਰੇ ਇੱਧਰ ਪੁੱਛ।
ਅੱਛਾ, ਤੁਹਾਡੇ ਕੋਲ ਆ ਜਾਓ, ਗੱਲ ਤਾਂ ਸੁਣ ਲਓ, ਕੋਈ ਚੱਕਰ ਨਹੀਂ ਹੈ। ਚਲੋ ਇੱਧਰ ਆਓ ਤੁਸੀਂ, ਆ ਜਾਓ, ਆ ਜਾਓ, ਆ ਜਾਓ ਤੁਸੀਂ, ਆ ਜਾਓ। ਕੀ ਨਾਂ ਜੀ ਤੁਹਾਡਾ?
ਜਸਵੀਰ ਸਿੰਘ ਵੀਰੇ।
ਜਸਵੀਰ ਸਿੰਘ ਜੀ, ਤੁਸੀਂ ਕੀ ਕਰਦੇ ਹੋ?
ਵੀਰੇ ਆਟੋ ਚਲਾਉਂਦੇ ਜੀ।
ਆਟੋ ਚਲਾਉਂਦੇ ਹੋ ਔਰ ਤੁਹਾਡਾ ਵੀ ਉਹੀ ਜਿੱਦਾਂ ਸਵਾਰੀਆਂ ਨਾਲ ਰੋਜ਼ ਦਾ ਉੱਠਣਾ ਬਹਿਣਾ। ਕੀ ਲੱਗਦਾ ਹੈ ਕਿ ਮੁੱਦੇ ਕੀ ਨੇ, ਔਰ ਜੇ ਹੁਣ ਵੋਟਾਂ ਆਣੀਆਂ ਨੇ, ਵੋਟਾਂ ਦੇ ਵਿੱਚ ਵੋਟ ਪਾਊਗੀ ਕਿਹਨੂੰ? ਕੀ ਚਿਹਰੇ ਨੂੰ ਵੋਟ ਪਾਊਗੀ, ਕੀ ਮੁੱਦਿਆਂ ਨੂੰ ਵੋਟ ਪਾਊਗੀ, ਜਾਂ ਫਿਰ ਪਾਰਟੀ ਨੂੰ ਲੋਕ ਵੋਟ ਪਾਉਣਗੇ?
ਇਹਦਾ ਵੀਰੇ ਪਾਰਟੀ ਦੀ ਵੋਟ ਪਾਉਣਗੇ, ਬਾਕੀ ਦੇਖ ਕੇ ਹੁਣ।
ਪਾਰਟੀ ਦੇਖ ਕੇ ਵੋਟ ਪਾਉਂਦੇ ਕਿਉਂ? ਕਾਰਨ ਕੀ ਹੈ ਪਾਰਟੀ ਦੇਖ ਕੇ ਵੋਟ ਪਾਉਣ?
ਆਹੀ ਮਹਿੰਗਾਈ ਦਾ ਗੱਲ, ਹੋਰ ਕੋਈ ਨਹੀਂ, ਬਸ ਮਹਿੰਗਾਈ ਕਰਕੇ ਤਾਂ ਕਰਕੇ ਆ।
ਹੂੰ ਮਹਿੰਗਾਈ ਹੈ।
ਹਾਂ, ਹਰ ਚੀਜ਼ ਮਹਿੰਗਾਈ ਆ, ਹਰ ਤਰ੍ਹਾਂ ਕੋਈ ਬੰਦਾ ਰੁਜ਼ਗਾਰ ਕਰਦਾ ਆਪਣਾ, ਠੀਕ ਨਹੀਂ, ਹਰ ਬੰਦਾ ਔਖਾ ਹੀ ਲੱਗਦਾ, ਕੋਈ ਵੀ ਕੰਮ ਕਰਦਾ।
ਹੂੰ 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 ਤੁਸੀਂ ਆਟੋ ਚਲਾਉਂਦੇ ਹੋ, ਤੁਹਾਡੇ ਤੇ ਤਾਂ ਇਹ ਗੱਲ ਹੈਗੀ ਹੈ ਕਿ ਤੁਸੀਂ ਜਿੰਨਾ ਰੋਜ਼ ਕਮਾਓਗੇ ਉਨਾ ਹੀ ਰੋਜ਼ ਖਾਓਗੇ, ਹੈ ਨਾ?
ਹਾਂ ਹਾਂ, ਸਹੀ ਗੱਲ ਹੈ ਵੀਰੇ, ਇਹ ਤਾਂ ਹੈ।
ਹੂੰ
ਇਹ ਜਿਹੜਾ ਕਮਾਉਂਦੇ ਉਹੀ ਬੰਦੇ ਗੱਲ ਦਾ ਖਾਣਾ ਵੀ ਹੋ ਜਾਂਦਾ ਬਸ।
ਹੂੰ
ਉਹ ਐ ਨਹੀਂ ਕੋਈ ਹੈ ਕੋਈ ਵੀ ਚੱਲ ਕੋਈ ਬੰਦਾ ਆਮਦਨ ਬਚਦੀ ਹੈ, ਉਹਨੂੰ ਕੁਛ ਨਹੀਂ ਬਚਦਾ ਉਹ।
ਹੂੰ ਜੋ ਤੁਸੀਂ ਕਮਾਇਆ ਸਵੇਰ ਦਾ ਉਹੀ ਖਾਣਾ ਹੈ ਨਾ ਅਖੀਰ ਜਾ ਕੇ।
ਹੂੰ। ਹਾਂ, ਉਹੀ, ਹਾਂਜੀ ਹਾਂ, ਉਹੀ ਬਸ ਵੀਰੇ।
ਠੀਕ ਹੈ। ਸੋ ਇਹਨਾਂ ਦੇ ਵੀ ਦੇਖੋ ਤੁਸੀਂ, ਮਤਲਬ ਜੋ ਸਿੱਧੇ ਤੌਰ ਦੇ ਉੱਤੇ ਇੱਕ ਵੱਡਾ ਮੁੱਦਾ ਇਹਨਾਂ ਦਾ ਕਹਿਣਾ ਕਿ ਮਹਿੰਗਾਈ ਦਾ ਮੁੱਦਾ ਜਿਹੜਾ ਬਹੁਤ ਵੱਡਾ। ਇੱਧਰ ਹੋਰ ਵੀ ਸਾਡੇ ਬਾਈ ਕੁਝ ਬੈਠੇ ਨੇ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਈ ਬੈਠੇ ਨੇ, ਜ਼ਰੂਰ ਗੱਲਬਾਤ ਕरें। ਬਾਈ ਜੀ, ਮਾੜਾ ਅੱਗੇ ਆ ਜਾਓ ਜਰਾ ਇੱਧਰ ਨੂੰ, ਹੈ ਨਾ। ਕੀ ਨਾਂ ਕੀ ਜੀ ਤੁਹਾਡਾ?
ਮੇਰਾ ਨਾਮ ਜੀ ਦਵਿੰਦਰ।
ਦਵਿੰਦਰ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਵੀ ਟੈਕਸੀ ਡਰਾਈਵਰ ਹਾਂ ਜੀ।
ਤੁਸੀਂ ਟੈਕਸੀ ਚਲਾਉਂਦੇ ਹੋ।
ਹਾਂਜੀ।
ਕੀ ਮੁੱਦੇ ਕਿੱਦਾਂ ਦੇਖਦੇ ਹੋ, ਖਾਸ ਕਰ ਜਿਹੜੇ ਨੌਜਵਾਨ, ਤੁਸੀਂ ਨੌਜਵਾਨਾਂ ਦੇ ਵਿੱਚ ਵੀ ਵਿਚਰਦੇ ਹੋਵੋਗੇ, ਨੌਜਵਾਨਾਂ ਦਾ ਮੁੱਦੇ ਕਿੱਦਾਂ ਦੇਖਦੇ ਹੋ, ਕੀ ਮੁੱਦੇ ਲੱਗਦੇ ਨੌਜਵਾਨਾਂ ਦੇ ਖਾਸ?
ਦੇਖੋ ਸਰ ਜੀ, ਅਸੀਂ ਤਾਂ ਇਹੀ ਕਹਿੰਦੇ ਆ, ਚਲੋ ਸਾਡੇ ਟਾਈਮ ਤਾਂ ਜੋ ਨਿਕਲ ਗਏ ਠੀਕ ਆ, ਤੋ ਜੋ ਨਵੀਂ ਪੀੜ੍ਹੀ ਆ ਰਹੀ ਆ ਇਹਨਾਂ ਵਾਸਤੇ ਨਾ ਕੋਈ ਨੌਕਰੀ ਨਾ ਕੁਛ।
ਹੂੰ ਹੂੰ
ਚੰਗੇ ਮੁੰਡੇ ਪੜ੍ਹੇ ਲਿਖੇ ਆ ਜਿਹੜੇ ਉਹ 15 15 20 20 ਹਜ਼ਾਰ ਨੂੰ ਉਰੇ ਧੱਕੇ ਖਾਂਦੇ ਫਿਰ ਰਹੇ ਆ।
ਹੂੰ ਹੂੰ
ਤੇ ਜਦੋਂ ਵੋਟਾਂ ਆਉਂਦੀਆਂ ਜੀ, ਹਰੇਕ ਬੰਦਾ ਆਪਣਾ ਜ਼ੋਰ ਲਾਉਂਦਾ ਪੂਰਾ, ਪਰ ਕਿਸੇ ਦੇ ਬੱਚਿਆਂ ਬਾਰੇ ਕਿਸੇ ਬਾਰੇ ਕੋਈ ਕੁਛ ਨਹੀਂ ਸੋਚਦਾ ਜੀ।
ਹੂੰ
ਮੈਂ ਆਪਣਾ ਹੀ ਬੇਟਾ ਜੀ ਹੁਣ ਬਾਹਰ ਭੇਜ ਕੇ ਹਟਿਆ ਜੀ, ਕਿਉਂ ਉਰੇ ਕੁਛ ਨਹੀਂ ਹੈਗਾ। ਠੀਕ ਹੈ ਜੀ।
ਹੂੰ
ਤੇ ਉਹ ਤੋਂ ਬਾਅਦ ਚ ਬਥੇਰੀਆਂ ਕਹਿ ਦਿੰਦੇ ਆ ਵੀ ਅਸੀਂ ਨੌਕਰੀਆਂ ਦੇਵਾਂਗੇ, ਆਹ ਦੇਵਾਂਗੇ। ਚੰਗੇ ਮੁੰਡੇ ਪੜ੍ਹੇ ਲਿਖੇ ਆ ਜਿਹੜੇ ਉਹ ਅੱਗੇ ਨਹੀਂ ਆ ਰਹੇ, ਜਿਹੜੇ ਦੂਜੀਆਂ ਸਿਫਾਰਸ਼ ਵਾਲੇ ਜਾਂ ਦੂਜੀਆਂ ਉਹ ਨਿਕਲ ਜਾਂਦੇ ਆ ਜੀ।
ਰਿਜ਼ਰਵੇਸ਼ਨ ਨੇ ਮਾਰ ਲਿਆ ਜੀ ਸਾਨੂੰ, ਰਿਜ਼ਰਵੇਸ਼ਨ ਨੇ ਸਾਨੂੰ ਮਾਰ ਲਿਆ, ਪੜ੍ਹਿਆ ਲਿਖਿਆ ਬੱਚਾ ਰਹਿ ਗਿਆ।
ਰਿਜ਼ਰਵੇਸ਼ਨ ਆ ਜੀ, ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਬੱਚਾ ਚੰਗਾ ਪੜ੍ਹਿਆ ਲਿਖਿਆ ਹੈ, ਉਹਨੂੰ ਟਾਈਮ ਦਿੱਤਾ ਜਾਵੇ।
ਹੂੰ ਹੂੰ ਹੂੰ
ਠੀਕ ਹੈ ਜੀ। ਤੇ ਦਫ਼ਤਰਾਂ 'ਚ ਵੀ ਆਪਾਂ ਦੇਖਦੇ ਹਾਂ, ਅੱਧਿਆਂ ਨੂੰ ਪੰਜਾਬੀ ਤੱਕ ਨਹੀਂ ਚੱਜ ਨਾਲ ਬੋਲਣੀ ਆਉਂਦੀ, ਲਿਖਣੀ ਆਉਂਦੀ, ਤੇ ਉਹ ਬੈਠੇ ਆ ਜਿਹੜੇ ਪੜ੍ਹੇ ਲਿਖੇ ਬੱਚੇ ਆ ਉਹ ਵਿਚਾਰੇ ਬਾਹਰ ਉਹਨਾਂ ਦੀਆਂ ਮਿੰਨਤਾਂ ਕਰਦੇ ਆ ਜੀ।
ਹੂੰ ਸੋ ਮਤਲਬ ਗੱਲ ਉਹੀ ਆਈ, ਕਹਿੰਦੇ ਲੈ ਦੇ ਕੇ ਕਿ ਆਪਣੀ ਸਟੇਟ ਜੋ ਵੀ ਹੈਗੀ ਹੈ, ਇੱਕ ਤਾਂ ਉਸ ਦੀ ਭਾਸ਼ਾ ਔਰ ਦੂਜਾ ਸਭ ਤੋਂ ਵੱਡਾ ਮੁੱਦਾ ਉਸ ਸਟੇਟ ਦੇ ਵਿੱਚ ਬੇਰੋਜ਼ਗਾਰੀ ਦਾ ਮੁੱਦਾ ਸਭ ਤੋਂ ਵੱਡਾ।
ਅਸੀਂ ਇਹੀ ਕਹਿੰਦੇ ਆ ਵੀ ਗੌਰਮੈਂਟ ਬੇਰੁਜ਼ਗਾਰੀ ਦਾ। ਹਾਂਜੀ ਸਰ ਜੀ, ਅਸੀਂ ਇਹੀ ਕਹਿੰਦੇ ਆ ਵੀ ਹਰੇਕ ਘਰ ਦੇ ਵਿੱਚ ਇੱਕ ਬੰਦੇ ਨੂੰ ਨੌਕਰੀ ਜ਼ਰੂਰ ਮਿਲਣੀ ਚਾਹੀਦੀ ਆ।
ਹੂੰ
ਜੋ ਇਹ ਸਕੀਮਾਂ ਚੱਲਦੀਆਂ ਬੇਸ਼ੱਕ ਬੰਦ ਕਰ ਦੇਵੇ ਗੌਰਮੈਂਟ, ਪਰ ਹਰੇਕ ਦੇ ਘਰ ਵਿੱਚ ਉਹਨਾਂ ਨੂੰ ਇਹ ਹੋਵੇ ਕਿ ਮਹੀਨੇ ਬਾਅਦ ਸਾਨੂੰ 25, 30, 40 ਹਜ਼ਾਰ ਸੈਲਰੀ ਆਵੇ।
ਹੂੰ
ਤੇ ਅਸੀਂ ਇਹੀ ਚਾਹੁੰਦੇ ਹਾਂ ਜੀ।
ਮਤਲਬ ਵੋਟਾਂ ਦਾ ਸਮਾਂ ਆ ਗਿਆ, ਹੁਣ ਤੁਹਾਨੂੰ ਕੀ ਲੱਗਦਾ ਕਿ ਵੋਟ ਪਊ ਕਿਹਨੂੰ? ਕੀ ਵੋਟ ਕੈਂਡੀਡੇਟ ਨੂੰ ਪਊਗੀ, ਚਿਹਰਾ ਦੇਖ ਕੇ ਪਊਗੀ ਵੋਟ, ਪਾਰਟੀਆਂ ਨੂੰ ਵੋਟ ਪਊਗੀ, ਕੰਮ ਦੇਖ ਕੇ ਵੋਟ ਪਊਗੀ, ਵੋਟ ਪਊ ਕਿਹਨੂੰ ਇਸ ਕੀ ਫਿਰ?
ਸਰ ਜੀ, ਵੋਟ ਤਾਂ ਇਸ ਤਰ੍ਹਾਂ ਵੀ ਚਿਹਰਾ ਵੀ ਕਿਹਦਾ ਦੇਖਿਆ ਜਾਵੇ, ਹਰੇਕ ਵੋਟਾਂ ਆਉਣੀਆਂ, ਹਰੇਕ ਕਹਿ ਰਿਹਾ ਅਸੀਂ ਇਹ ਦੇਵਾਂਗੇ, ਨੌਕਰੀਆਂ ਦੇਵਾਂਗੇ, ਜੇ ਦੇਵਾਂਗੇ, ਕੁਛ ਨਹੀਂ ਮਿਲਦਾ ਸਰ। ਜਾਣੀ ਕੁਛ ਨਹੀਂ ਕਹਿ ਸਕਦੇ ਸਰ। ਹਰੇਕ ਬੰਦਾ ਜਿਹੜਾ ਵੋਟ ਪਾਉਂਦਾ ਉਹ ਪਾਉਂਦਾ ਤਾਂ ਆਪਣਾ ਜਾਣੀ ਪੂਰਾ ਉਹਦੇ ਨਾਲ ਆ ਵੀ ਸਾਨੂੰ ਇਹ ਮਿਲੂਗਾ, ਭਰੋਸੇ ਨਾਲ ਪਾਉਂਦਾ, ਪਰ ਸਰ ਭਰੋਸਾ ਉਹ ਬਣਦਾ ਨਹੀਂ ਹੈਗਾ।
ਆਪਣੇ ਭਰੋਸੇ ਨਾਲ ਪਾਉਂਦਾ, ਵਿਸ਼ਵਾਸ ਨਾਲ ਪਾਉਂਦਾ। ਹਾਂ। ਹੂੰ
ਬਾਕੀ ਚਲੋ ਜਿਵੇਂ ਚੱਲ ਰਹੇ ਹਾਂ, ਅਸੀਂ ਕੁਛ ਕਹਿ ਨਹੀਂ ਸਕਦੇ।
ਹੂੰ
ਆਉਣ ਵਾਲੀ ਗੌਰਮੈਂਟ ਕੋਈ ਚੰਗੀ ਆ ਜਾਵੇ, ਅਸੀਂ ਇਹਦੇ ਬਾਰੇ ਕਹਿ ਨਹੀਂ ਸਕਦੇ, ਬਦਲ ਵੀ ਸਕਦਾ ਜੀ।
ਹੂੰ ਹੂੰ।
ਭਗਤ ਸਿੰਘ ਨੇ ਬਦਲਿਆ ਦੇਸ਼, ਕੋਈ ਬਦਲਣ ਵਾਲਾ ਆ ਵੀ ਸਕਦਾ ਜੀ।
ਠੀਕ ਹੈ। ਸੋ ਕਹਿ ਰਹੇ ਨੇ ਕਿ ਬਦਲਾਅ ਵੀ ਆ ਸਕਦਾ ਹੈ, ਸਮਾਂ ਹੈ, ਸਮਾਂ ਬਹੁਤ ਬਲਵਾਨ ਹੈ, ਕਹਿੰਦੇ ਸਮਾਂ ਸਭ ਕੁਝ ਦੇਖਦਾ। ਅੱਗੇ ਚੱਲਦੇ ਹਾਂ, ਅੱਗੇ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇੱਥੇ ਵੀ ਜਿਹੜੇ ਇਹ ਅਸੀਂ ਉਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਹੈ ਜੋ ਆਮ ਲੋਕਾਂ 'ਚ ਵਿਚਰਦੇ ਨੇ। ਅੱਗੇ ਚੱਲਦੇ ਹਾਂ, ਅੱਗੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੋਰਿੰਡਾ ਬੈਠੇ ਸੀ, ਮੋਰਿੰਡਾ ਦੇ ਬੱਸ ਸਟੈਂਡ ਤੋਂ ਨਿਕਲ ਕੇ ਅਸੀਂ ਇੱਕ ਬੱਸ ਦੇ ਵਿੱਚ ਚੜ੍ਹੇ ਹਾਂ ਜੋ ਕਿ ਲੁਧਿਆਣੇ ਵੱਲ ਨੂੰ ਜਾ ਰਹੀ ਹੈ ਔਰ ਇਸ ਦੇ ਵਿੱਚ ਵੀ ਕਾਫੀ ਸਵਾਰੀਆਂ ਬੈਠੀਆਂ ਹੋਈਆਂ ਨੇ। ਤਸਵੀਰਾਂ ਮੈਂ ਦਰਖਾਸਤ ਕਰਾਂਗਾ ਕੈਮਰਾਮੈਨ ਨੂੰ ਦਿਖਾਣ ਕਿ ਕਾਫੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸਵਾਰੀਆਂ ਬੈਠੀਆਂ ਹੋਈਆਂ ਨੇ ਔਰ ਇਹਨਾਂ ਸਵਾਰੀਆਂ ਨਾਲ ਵੀ ਅਸੀਂ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲੀਅਤ ਕੀ ਹੈ ਔਰ ਕਿਸ ਤਰੀਕੇ ਦੇ ਨਾਲ ਮੁੱਦੇ ਜਿਹੜੇ ਨੇ ਉਹ ਚੱਕੇ ਜਾਣੇ ਬੇਹੱਦ ਜ਼ਰੂਰੀ ਨੇ। ਸਾਡਾ ਇੱਕ ਬਾਬਾ ਜੀ ਨੇ। ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਕਿੱਥੋਂ ਰਹਿਣ ਵਾਲੇ ਤੁਸੀਂ?
ਹਾਂ ਜੀ, ਅਸੀਂ ਮੋਗਾ ਦੇ।
ਮੋਗੇ ਦੇ ਰਹਿਣ ਵਾਲੇ ਹੋ।
ਹਾਂਜੀ ਹਾਂ।
ਸੋ ਬਾਬਾ ਜੀ, ਤੁਸੀਂ ਤਜਰਬੇਕਾਰ ਹੋ, ਬਹੁਤ ਸਾਰੀਆਂ ਚੋਣਾਂ ਤੁਸੀਂ ਦੇਖੀਆਂ ਹੋਣਗੀਆਂ।
ਹਾਂਜੀ
ਕੀ ਲੱਗਦਾ ਹੈ ਕਿ ਐਤਕੀ ਚੋਣਾਂ ਦੇ ਵਿੱਚ ਮਾਹੌਲ ਕੀ ਬਣਨ ਵਾਲਾ ਹੈ? ਕੀ ਵੋਟਾਂ ਉਮੀਦਵਾਰ ਨੂੰ ਪੈਣਗੀਆਂ, ਮੁੱਦਿਆਂ ਨੂੰ ਪੈਣਗੀਆਂ ਜਾਂ ਫਿਰ ਪਾਰਟੀ ਨੂੰ ਪੈਣਗੀਆਂ?
ਹਾਂਜੀ, ਪਾਰਟੀਆਂ ਦਾ ਵੀ ਠੀਕ ਹੈ ਜੀ, ਪਾਰਟੀ ਨੂੰ ਵੀ ਪੈਣੀਆਂ ਚਾਹੀਦੀਆਂ ਜਿਨ੍ਹਾਂ ਨੇ ਇੰਨਾ ਉਦਮ ਪਹਿਲਾਂ ਵੀ ਕੀਤਾ ਤੇ ਹੁਣ ਵੀ ਕਰ ਰਹੇ ਆ।
ਹੂੰ ਹੂੰ
ਤੇ ਬਾਕੀ ਜਾਣੀ ਦੀ ਸ਼ਾਸਨ ਹੈ ਨਾ ਜਿਹੜਾ, ਸਾਡੀ ਤਾਂ ਇਹੀ ਰਿਕੁਐਸਟ ਹੈ ਬਜ਼ੁਰਗਾਂ ਦੀ, ਸ਼ਾਸਨ ਨੂੰ ਕੰਮ ਜਿਹੜਾ ਸਹੀ ਤਰੀਕੇ ਨਾਲ ਕਰਨਾ ਚਾਹੀਦਾ, ਜਿਹਦੇ ਨਾਲ ਲੋਕਾਂ ਦੇ ਮਨ ਜਿੱਤੇ ਜਾ ਸਕਣ।
ਹੂੰ ਹੂੰ ਹੂੰ
ਸਾਡੀ ਤਾਂ ਪਹਿਲੀ ਤੇ ਅਖੀਰਲੀ ਗੱਲ ਹੀ ਇਹ ਹੈ,
ਹਾਂ, ਮੈਂ ਤਾਂ ਕਹਿੰਦਾ ਪ੍ਰਸ਼ਾਸਨ ਨੂੰ ਕੰਮ ਚੰਗੇ ਕਰਨੇ ਚਾਹੀਦੇ ਹੈ।
ਚੰਗੇ ਕੰਮ ਕਰਨੇ ਚਾਹੀਦੇ ਆ, ਹਰੇਕ ਦਾ ਮਨ ਜਿੱਤਣਾ ਚਾਹੀਦਾ, ਕਿਸੇ ਨੂੰ ਦੁਖੀ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਹੂੰ
ਤੇ ਇਹ ਸਾਡਾ ਤਜਰਬਾ ਹੈ ਜ਼ਿੰਦਗੀ ਦਾ 70 ਸਾਲ ਦਾ, ਤੇ ਵੋਟਾਂ ਵੀ ਬਸ ਪਾਉਂਦੇ ਹੀ ਆ ਰਹੇ ਆ ਜਿਉਂ ਜੰਮੇ ਆ।
ਹੂੰ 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 ਹੂੰ। ਠੀਕ ਹੈ।
ਤੇ ਵੋਟ ਤਾਂ ਜਿਵੇਂ ਕਹਿੰਦੇ ਇਹਨਾਂ ਦੀ ਹੈ ਸਰ, ਜਿਨ੍ਹਾਂ ਨੂੰ ਜਿਹਨੇ ਖੜਨਾ ਹੈ ਉਹਦੀ ਹੈ ਵੋਟ।
ਵੋਟਾਂ। ਹੂੰ
ਤੇ ਵੋਟ ਲੈ ਕੇ ਮੁੜ ਕੇ ਗੇੜਾ ਕੋਈ ਮਾਰਦਾ ਹੀ ਨਹੀਂਗਾ, ਪੁੱਛਦਾ ਹੀ ਕਿਸੇ ਨੂੰ, ਬਾਤ ਨਹੀਂ ਪੁੱਛਦਾਗਾ।
ਹੂੰ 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 ਹੂੰ
ਕੰਮ ਤਾਂ ਕਿਸੇ ਨੇ ਕੀ ਕਰਨੇ ਕਰਾਉਣੇ ਆ। ਅੱਗੇ ਕੋਈ ਨਾ ਕੋਈ ਅੰਗਲੀ ਸੰਗਲੀ ਹੁੰਦੀ ਸੀ, ਮਾੜਾ ਮੋਟਾ ਕੋਈ ਦਬਕਾ ਸ਼ਬਕਾ ਜਾਂ ਕੋਈ ਨਾ ਕੋਈ ਮੇਲ ਮਿਲਾਪ ਹੁੰਦਾ ਸੀ, ਕੰਮ ਹੋ ਹੀ ਜਾਂਦੇ ਸੀਗੇ।
ਹੂੰ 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 ਹੂੰ
ਤੇ ਹੁਣ ਜੇ ਕੋਈ ਮਤਲਬ ਕੰਮ ਹੀ ਨਹੀਂ ਕਿਸੇ ਦਾ ਕੋਈ ਹੁੰਦਾ ਗਾ,
ਹੂੰ। ਮਤਲਬ ਕੰਮ ਜਿਹੜੇ ਨਹੀਂ ਹੋ ਰਹੇ ਔਰ ਮੁੱਦਾ ਮੇਨ ਇਹ ਹੈ ਕਿ ਜਿਹੜੇ ਵਾਅਦੇ ਕੀਤੇ ਜਾਂਦੇ ਉਹ ਵਾਅਦੇ ਪੂਰੇ ਨਹੀਂ ਹੁੰਦੇ।
ਉਹ ਪੂਰੇ ਹੋਣੇ ਚਾਹੀਦੇ ਆ।
ਠੀਕ ਹੈ।
ਹੋਰ ਇਕੱਲੇ ਇਕੱਲੇ ਦਾ ਕੰਮ ਤਾਂ ਭਗਵੰਤ ਮਾਨ ਵੀ ਵਿਚਾਰਾ ਕੀ ਕਰੂਗਾ।
ਹਾਂ, ਕੱਲੇ ਕੱਲੇ ਮੰਗ ਕਿਹੜਾ ਮੰਤਰੀ ਪੂਰੇ ਕਰ ਰਿਹਾ ਨਾ।
ਹਾਂ, ਇਕੱਲੇ ਇਕੱਲੇ ਦਾ ਨਹੀਂ ਕਰ ਸਕਦਾ, ਸਾਂਝੇ ਕੰਮ ਹੋਣੇ ਚਾਹੀਦੇ ਆ ਮਤਲਬ।
ਠੀਕ ਹੈ। ਕਹਿੰਦੇ ਨੇ ਕਿ ਸਾਂਝੇ ਕੰਮ ਜਿਹੜੇ ਵਾਅਦੇ ਸਾਂਝੇ ਕੀਤੇ ਜਾਂਦੇ ਨੇ ਉਹ ਵਾਅਦੇ ਜਿਹੜੇ ਨੇ ਉਹ ਪੂਰੇ ਹੋਣੇ ਚਾਹੀਦੇ। ਇੱਧਰ ਕੁਝ ਮਹਿਲਾਵਾਂ ਬੈਠੀਆਂ ਨੇ, ਇੱਕ ਮਹਿਲਾਵਾਂ ਦਾ ਬਹੁਤ ਵੱਡਾ ਜਿਹੜਾ ਰੋਲ ਹੁੰਦਾ ਹੈ ਚੋਣਾਂ ਦੇ ਵਿੱਚ। ਮੈਡਮ, ਕੀ ਨਾਂ ਜੀ ਤੁਹਾਡਾ?
ਪਰਮਜੀਤ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਜੀ ਮੰਜਾਲੀਆਂ ਕਲਾਂ।
ਹਾਂਜੀ?
ਮੰਜਾਲੀਆਂ ਕਲਾਂ।
ਠੀਕ ਹੈ, ਤੇ ਚੋਣਾਂ ਦੀ ਗੱਲ, ਹੁਣ ਚੋਣ ਨਜ਼ਦੀਕ ਆ ਰਹੀ, ਤੁਸੀਂ ਵੋਟਾਂ ਵੀ ਪਾਉਣੀਆਂ ਨੇ, ਹਨਾ? ਮੁੱਦੇ ਖਾਸ ਕਰਕੇ ਮਹਿਲਾਵਾਂ ਨੂੰ ਕੀ ਮੁੱਦੇ ਨੇ? ਕਿਉਂਕਿ ਤੁਸੀਂ ਘਰ ਵੀ ਚਲਾਉਂਦੇ ਹੋ, ਰਸੋਈਆਂ ਵੀ ਚਲਾਉਂਦੇ ਹੋ, ਮੁੱਦੇ ਕਿੱਦਾਂ ਸਮਝਦੇ ਹੋ ਖਾਸ ਕਰਕੇ? ਕੀ ਕੁਝ ਹੈ ਮੁੱਦਾ ਸਮਝਦੇ ਹੋ ਕੋਈ? ਕੀ ਮੁੱਦਾ ਲੱਗਦਾ ਕਿ ਐਤਕੀ ਚੋਣਾਂ ਦੇ ਵਿੱਚ ਉੱਠਣਾ ਚਾਹੀਦਾ ਕੋਈ ਮੁੱਦਾ ਫਿਰ? ਕਿਉਂਕਿ ਤੁਸੀਂ ਸਬਜ਼ੀ ਵੀ ਖਰੀਦਣੀ ਹੁੰਦੀ ਹੈ, ਸਭ ਕੁਝ ਖਰੀਦਣਾ ਹੁੰਦਾ।
ਹਾਂ, ਜਿਹੜੇ ਵਾਅਦੇ ਆ ਉਹ ਪੂਰੇ ਨਹੀਂ ਹੁੰਦੇ ਹੈਗੇ।
ਹਾਂਜੀ?
ਜਿਹੜੇ ਵਾਅਦੇ ਕਰਦੇ ਆ, ਮੈਂ ਕਿਹਾ ਪੂਰੇ ਨਹੀਂ ਹੁੰਦੇ ਚੋਣਾਂ ਦੇ।
ਵਾਅਦੇ ਪੂਰੇ ਨਹੀਂ ਹੁੰਦੇ।
ਨਾ।
ਕਿਸ ਤਰੀਕੇ ਦੇ ਵਾਅਦੇ ਤੁਸੀਂ ਕਹਿ ਰਹੇ ਹੋ ਖਾਸ ਕਰਕੇ? ਕੋਈ ਇੱਕ ਵਾਅਦਾ ਦੱਸ ਦਿਓ।
ਬੱਚਿਆਂ ਨੂੰ ਨੌਕਰੀਆਂ ਕਰਨ ਦੇਣੀਆਂ ਚਾਹੀਦੀਆਂ ਨੇ, ਹੋਰ ਜਿਹੜੇ ਸਾਰੇ ਕੰਮ ਹੈ ਪੂਰੇ ਕਰਨੇ ਚਾਹੀਦੇ ਨੇ। ਹਾਂਜੀ, ਬਸ।
ਮਤਲਬ ਬੱਚਿਆਂ ਨੂੰ ਨੌਕਰੀ, ਬੇਰੋਜ਼ਗਾਰੀ ਤੁਸੀਂ ਕਹਿ ਰਹੇ ਹੋ ਸਭ ਤੋਂ ਜ਼ਿਆਦਾ ਅਸਲ ਹੈਗੀ ਹੈ।
ਕਰਨ ਦੇਣੀ ਚਾਹੀਦੀ ਹੈ ਜੀ। ਬੱਚੇ ਇੰਨੇ ਪੜ੍ਹੇ ਲਿਖੇ, ਕੰਮ ਮਿਲਦੇ ਨਹੀਂ ਉਹਨਾਂ ਨੂੰ। ਹਾਂਜੀ।
ਸੋ ਕਹਿ ਰਹੇ ਨੇ ਬੱਚੇ ਪੜ੍ਹੇ ਲਿਖੇ ਹੋ ਰਹੇ ਨੇ, ਕੰਮ ਬੱਚਿਆਂ ਨੂੰ ਨਹੀਂ ਮਿਲ ਰਹੇ। ਸੋ ਸਿੱਧੇ ਤੌਰ ਦੇ ਉੱਤੇ ਕਿਹਾ ਜਾ ਰਿਹਾ ਕਿ ਜਿਹੜੇ ਵਾਅਦੇ ਖਾਸ ਕਰਕੇ ਕੀਤੇ ਜਾਂਦੇ ਨੇ, ਉਹ ਵਾਅਦੇ ਜਿਹੜੇ ਪੂਰੇ ਕਰਨੇ ਬੇਹੱਦ ਜ਼ਰੂਰੀ ਨੇ। ਇੱਧਰ ਵੀ ਇੱਕ ਹੋਰ ਬਾਈ ਜੀ ਬੈਠੇ ਨੇ, ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਂ ਜੀ ਤੁਹਾਡਾ?
ਕਰਮਵੀਰ ਜੀ।
ਕਰਮਵੀਰ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਲੁਧਿਆਣੇ ਵਸਨੀਕ ਆਪਾਂ।
ਲੁਧਿਆਣਾ, ਯਾਨੀ ਕਿ ਤੁਹਾਡੀ ਕਨਸਟੀਟੂਐਂਸੀ ਵੀ ਲੁਧਿਆਣਾ ਹੈਗੀ ਹੈ।
ਹਾਂਜੀ।
ਕੀ ਲੱਗਦਾ ਹੈ ਕਿ ਇਸ ਵਾਰ, ਕਿਉਂਕਿ ਤੁਹਾਡੇ ਲੁਧਿਆਣੇ 'ਚ ਸਿਆਸੀ ਫੇਰ ਬਦਲ ਬਹੁਤ ਹੋਏ ਨੇ, ਕਿ ਵੋਟਾਂ ਦੇ ਵਿੱਚ ਐਤਕੀ ਲੱਗਦਾ ਕਿ ਲੋਕਾਂ ਦਾ ਭਰੋਸਾ ਕਿਸ ਤਰੀਕੇ ਬਣੇਗਾ? ਲੋਕ ਪਾਰਟੀ ਤੇ ਭਰੋਸਾ ਕਰਨਗੇ, ਲੋਕ ਉਮੀਦਵਾਰ ਤੇ ਭਰੋਸਾ ਕਰਨਗੇ, ਕੰਮਾਂ ਤੇ ਭਰੋਸਾ ਕਰਨਗੇ?
ਦੇਖੋ ਜੀ, ਇਹਨਾਂ ਦੀ ਦਿੱਲੀ ਗਵਰਨਮੈਂਟ ਦੇ ਕੰਮ ਨੂੰ ਦੇਖ ਕੇ ਆਪਾਂ ਵੋਟ ਕੀਤਾ ਇੱਥੇ, ਜਦ ਕਿ ਕੈਂਡੀਡੇਟ ਦਾ ਕੋਈ ਇਹੋ ਜਿਹਾ ਸੀਗਾ ਨਹੀਂ ਇਹਨਾਂ ਵੱਲੋਂ ਵੀ ਬਹੁਤ ਹੀ ਹਾਈਲਾਈਟਡ ਹੈਗਾ। ਠੀਕ ਹੈ, ਜਿਹੜੇ ਹੋਰ ਨੋਮੀਨੇਟਡ ਇਹਨਾਂ ਕੋਲ ਕੈਂਡੀਡੇਟ ਗਏ ਨੇ, ਉਹਨਾਂ ਨੂੰ ਤਵੱਜੋ ਨਹੀਂ ਮਿਲੀ ਆਪਣੀ ਪਾਰਟੀਆਂ 'ਚ। ਕਾਂਗਰਸ ਦੇ ਕੁਝ ਮੂਵ ਹੋਏ ਤੇ ਅਕਾਲੀਆਂ ਦੇ ਮੂਵ ਹੋਏ। ਰਹਿ ਗਈ ਗੱਲ ਜੀ ਹੁਣ ਰਹਿੰਦੀ ਖੁੰਦੀ ਵੀ ਮੱਧਮ ਵਰਗ ਦੇ ਲਈ ਕੀ ਕਰ ਰਹੀ ਗਵਰਨਮੈਂਟ? ਆਪਾਂ ਕਾਰੋਬਾਰੀਆਂ ਨੂੰ ਵੀ ਦੇਖ ਰਹੇ ਹਾਂ, ਆਪਾਂ ਲੋਅਰ ਤਬਕਾ ਵੀ ਦੇਖ ਰਹੇ ਹਾਂ ਵੀ ਲੇਡੀਜ਼ ਨੂੰ ਫ੍ਰੀ ਕਰਤਾ। ਰੈਦਰ ਦੈਨ ਇਸ ਤੋਂ ਆਪਾਂ ਜਿਹੜਾ ਮਿਡਲ ਕਲਾਸ ਰਹਿ ਜਾਂਦਾ, ਉਹਨੂੰ ਆਪਾਂ ਤਵੱਜੋ ਨਹੀਂ ਦਿੰਦੇ। ਵੋਟ ਪਰਸੈਂਟੇਜ ਉਹਨਾਂ ਦੀ ਵੀ ਜ਼ਿਆਦਾ ਹੈ।
ਮਿਡਲ ਕਲਾਸ ਲੋਕਾਂ ਦੀ ਵੋਟ ਪਰਸੈਂਟੇਜ ਕਾਫੀ ਜ਼ਿਆਦਾ, ਹਾਂ।
ਸੋ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਸਿੱਖਿਆ ਸੁਧਾਰ ਕਰਨਗੇ। ਨੋ ਡਾਊਟ ਇਹ ਗਵਰਨਮੈਂਟ ਸਕੂਲਾਂ 'ਚ ਕਰ ਰਹੇ ਆ, ਹੋ ਰਿਹਾ ਗਵਰਨਮੈਂਟ ਵੱਲੋਂ ਕੰਮ, ਬਟ ਜਿਹੜਾ ਪ੍ਰਾਈਵੇਟ ਹੈ, ਪ੍ਰਾਈਵੇਟ ਸਕੂਲਸ ਲਾਈਕ ਮਾਫੀਆ ਨੇ ਇਹ, ਤੇ ਇਹਨਾਂ ਦੇ ਕੋਈ ਨਕੇਲ ਨਹੀਂ। ਫੀਸ ਹਰ ਸਾਲ ਵਧਾਉਂਦੇ ਆਪਣੀ ਮਨਮਰਜ਼ੀ। ਮੈਂ ਫੀ ਪੇ ਕਰਕੇ ਹਟਿਆ ਆਪਣੇ ਬੱਚੇ ਦੀ 3 ਮਹੀਨਿਆਂ ਦੀ 12,000, 12,500। ਪਿਛਲੇ ਸਾਲ ਉਹ 11,500 ਸੀ, 1000 ਦਾ ਵਾਧਾ ਹੋ ਗਿਆ। ਮੈਨੂੰ 4000 'ਚ ਬੱਚਾ ਪੈ ਰਿਹਾ ਮਹੀਨੇ ਦਾ। ਦੋ ਬੱਚੇ 25,000 ਭਰੇ ਆ ਮੈਂ।
ਤੇ ਮੀਨਸ ਪ੍ਰਾਈਵੇਟ ਸਕੂਲਾਂ ਦੇ ਮਨਮਰਜ਼ੀਆਂ ਤੇ ਕੋਈ ਇਹਨਾਂ ਦਾ ਲਗਾਮ ਨਹੀਂ ਹੈ। ਬਜਟ ਜਿਹੜਾ ਹੈਗਾ ਇੱਥੋਂ ਸਾਡਾ ਹਿਲਦਾ ਮੇਨ।
ਮਤਲਬ ਕਹਿਣ ਦਾ ਭਾਵ ਇਹ ਹੋ ਗਿਆ ਕਿ ਜਿਹੜੇ ਸਿੱਖਿਆ ਦਾ ਮਿਆਰ ਚੱਕਣ ਦੀ ਗੱਲ ਕਰ ਰਹੇ ਨੇ, ਉਹਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਉੱਤੇ ਵੀ ਨਕੇਲ ਕੱਸਣੀ ਜਿਹੜੀ ਬੇਹੱਦ ਜ਼ਰੂਰੀ ਹੈ।
ਜ਼ਰੂਰੀ ਹੈ। ਚਲੋ ਠੀਕ ਹੈ, ਉਹ ਤਾਂ ਫੀਸ ਸਟਰਕਚਰ ਜਿਹੜਾ ਉਹ ਲੈ ਰਹੇ ਆ ਪ੍ਰਾਈਵੇਟ ਵਾਲੇ, ਉਹ ਤਾਂ ਆਪਣਾ ਬਿਲਡਅਪ ਕਰਨਗੇ, ਰੈਨੋਵੇਟ ਕਰਨਗੇ ਸਕੂਲ, ਉਹਨਾਂ ਦੀ ਜ਼ਿੰਮੇਵਾਰੀ ਹੈ। ਗਵਰਨਮੈਂਟ ਦਾ ਕੋਈ ਸੀਨ ਹੈ ਨਹੀਂ, ਬਟ ਕੋਈ ਪਾਲਿਸੀ ਬਣਾਉਣ ਨਾ, ਜਿਵੇਂ ਹੁਣ ਗਵਰਨਮੈਂਟ EMPLOYE ਨੂੰ ਜੋ ਆਪਣੇ ਹੈਗੇ ਆ ਸੁੱਖ, ਉਹ ਪ੍ਰਾਈਵੇਟ ਵਾਲਿਆਂ ਨੂੰ ਨਹੀਂ ਹੈ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਕੈਪਿੰਗ ਹੋਣੀ ਚਾਹੀਦੀ ਕਿਤੇ ਨਾ ਕਿਤੇ।
ਹਾਂ, ਕਿਤੇ ਨਾ ਕਿਤੇ ਆਪਣਾ ਪ੍ਰਾਈਵੇਟ ਸਕੂਲਾਂ ਤੇ ਐਸੋਸੀਏਸ਼ਨ ਬਣਾਏ ਕੋਈ, ਆਪਣੇ ਜਿਹੜੇ ਸਿੱਖਿਆ ਮੰਤਰੀ ਨੇ ਉਹ ਕੋਈ ਪਾਲਿਸੀਜ਼ ਬਣਾਉਣ ਵੀ ਫੀ ਇੰਨੀ ਹੋਣੀ ਚਾਹੀਦੀ ਹੈ। ਨਰਸਰੀ ਦੀ ਵੀ 12,000, 12,500 ਹੈ, 10ਵੀਂ ਦੀ ਵੀ 12,500 ਹੈ।
ਹੂੰ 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 ਠੀਕ ਹੈ।
ਇਹਦਾ ਕਿਆ ਲੌਜੀਕ ਹੈ? ਮਤਲਬ ਪੜ੍ਹੇ ਲਿਖੇ ਸਾਰੇ ਮੰਤਰੀ ਨੇ, ਉਹਨਾਂ ਨੂੰ ਪੁੱਛਿਆ ਜਾਵੇ, ਪ੍ਰਾਈਵੇਟ ਸਕੂਲ 'ਚ ਨਰਸਰੀ 'ਚ ਵੀ ਸੇਮ ਫੀਸ ਸਟਰਕਚਰ ਹੈ ਔਰ 10ਵੀਂ ਦਾ ਵੀ ਸੇਮ ਹੈ।
ਹੂੰ ਹੂੰ ਠੀਕ ਹੈ। ਸੋ ਕਹਿ ਰਹੇ ਨੇ ਕਿ ਇੱਕ ਵੱਡਾ ਮੁੱਦਾ ਖਾਸ ਕਰਕੇ ਐਜੂਕੇਸ਼ਨ ਦਾ ਮੁੱਦਾ, ਕਹਿੰਦੇ ਐਜੂਕੇਸ਼ਨ ਜਿਹੜੀ ਹੈ ਉਹ ਰਾਈਟ ਟੂ ਐਜੂਕੇਸ਼ਨ ਤਾਂ ਸਾਰਿਆਂ ਨੂੰ ਹੈਗਾ, ਪਰ ਕੀ ਐਜੂਕੇਸ਼ਨ, ਕੀ ਪੜ੍ਹਾਈ, ਕੀ ਸਿੱਖਿਆ ਸਾਰਾ ਤੱਕ ਵਾਕਈ ਪਹੁੰਚ ਰਹੀ ਹੈ, ਇਹ ਆਪਣੇ ਆਪ ਦਾ ਇੱਕ ਵੱਡਾ ਸਵਾਲ ਹੈ, ਕਿਉਂਕਿ ਪ੍ਰਾਈਵੇਟ ਸਕੂਲਾਂ ਦਾ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਉੱਤੇ ਨਕੇਲ ਕੱਸਣੀ ਇਸ ਵਕਤ ਬੇਹੱਦ ਜ਼ਰੂਰੀ ਹੈ। ਸੋ ਸਾਡੇ ਨਾਲ ਇੱਧਰ ਵੀ ਇੱਕ ਸਰ ਬੈਠੇ ਨੇ, ਜ਼ਰੂਰ ਗੱਲਬਾਤ ਕਰਾਂਗੇ। ਸਰ, ਕੀ ਨਾਂ ਜੀ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਲੁਧਿਆਣੇ ਦੇ।
ਕਿੱਦਾਂ ਦੇਖਦੇ ਹੋ ਲੁਧਿਆਣਾ ਵੀ ਤੁਹਾਡੇ ਖਾਸ ਕਰਕੇ ਇਸ ਵੇਲੇ ਕਾਫੀ ਰਾਜਨੀਤਿਕ ਫੇਰ ਬਦਲਾਂ ਤੋਂ ਗੁਜ਼ਰ ਰਿਹਾ ਲੁਧਿਆਣਾ, ਕੀ ਦੇਖਦੇ ਹੋ ਕਿ ਚੋਣਾਂ ਦੇ ਵਿੱਚ ਐਤਕੀ ਮਾਹੌਲ ਕੀ ਬਣੂਗਾ?
I think ਲੋਕਾਂ ਨੂੰ ਤਾਂ ਬਾਈਕਾਟ ਕਰਨਾ ਚਾਹੀਦਾ ਕਿ ਦਲ ਬਦਲੂ ਆ ਸਾਰੇ, ਕਦੇ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ 'ਚ, ਕਿਹਤੇ ਯਕੀਨ ਕਰ ਸਕਦੇ ਆ?
ਹਾਂ ਹਾਂ
ਤੇ ਬੈਟਰ ਇਹ ਹੈ ਕਿ ਮੈਂ ਤਾਂ ਬਾਈਕਾਟ ਕਰਾਂਗਾ।
ਹਾਂ। ਪਰ ਲੱਗਦਾ ਨਹੀਂ ਕਿ ਵੋਟਾਂ ਦਾ ਹੱਕ ਜਿਹੜਾ ਬਹੁਤ ਔਖਾ ਸਾਨੂੰ ਮਿਲਿਆ, ਉਹਦਾ ਹੱਕ ਦਾ ਅਦਾਇਗੀ ਜ਼ਰੂਰ ਕਰਨੀ ਚਾਹੀਦੀ ਹੈ?
ਨਹੀਂ, ਓਪਨ ਡਿਬੇਟ ਕਰਕੇ ਦੇਖੋ, ਤੁਹਾਨੂੰ ਦੱਸੀਏ ਵੀ ਹੱਕ ਤਾਂ ਹਰੇਕ ਨੂੰ ਹੈਗਾ, ਪਰ ਬਾਈਕਾਟ ਕਰਨਾ ਵੀ ਸਾਨੂੰ ਹੱਕ ਸਾਨੂੰ ਦਿੱਤਾ ਹੋਇਆ।
ਬਿਲਕੁਲ।
ਇਸ ਲਈ ਅਸੀਂ ਕਿਹੜੇ ਕਿਹੜੇ ਰਾਜਨੀਤਾ ਦੇ ਉੱਤੇ ਵਿਸ਼ਵਾਸ ਕਰ ਸਕਦੇ ਹਾਂ?
ਹੂੰ
ਸਵੇਰ ਨੂੰ ਕਿਤੇ ਹੋਰ ਹੈ, ਸ਼ਾਮ ਨੂੰ ਕਿਤੇ ਹੋਰ ਹੈ।
ਹੂੰ
ਇਸ ਲਈ ਸਾਨੂੰ ਆਪਣੇ ਆਪ ਤੇ ਯਕੀਨ ਹੈ, ਅਸੀਂ ਜੋ ਕਰਦੇ ਪਏ ਠੀਕ ਹੈ ਬਸ।
ਠੀਕ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਬਾਕੀਆਂ ਨੇ ਸਾਰਿਆਂ ਨੇ ਵੀ ਵੋਟਾਂ ਪਾਉਣੀਆਂ ਨੇ ਹਨਾ, ਪਰ ਵੋਟਾਂ ਦੇ ਵਿੱਚ ਐਤਕੀ ਕੀ ਲੱਗਦਾ ਕਿ ਮੁੱਦਾ ਸਭ ਤੋਂ ਅਹਿਮ ਕੀ ਰਹਿਣਾ ਚਾਹੀਦਾ ਜੋ ਕਿ ਸ਼ਾਇਦ ਲੋਕਾਂ ਤੱਕ ਔਰ ਜਾਂ ਫਿਰ ਕਹਿ ਲਈਏ ਕੇਂਦਰ ਤੱਕ ਪਹੁੰਚਣਾ ਬਹੁਤ ਜ਼ਰੂਰੀ ਔਰ ਨਹੀਂ ਪਹੁੰਚ ਪਾ ਰਿਹਾ?
ਗ੍ਰਾਸ ਰੂਟ ਲੈਵਲ ਤੇ ਕਰਪਸ਼ਨ ਹੀ ਹੈ।
ਹੂੰ
ਜਿੰਨੇ ਮੌਜੂਦਾ ਸਰਕਾਰ ਵਾਅਦੇ ਕਰੀ ਜਾਂਦੀ ਆ, ਕਦੇ ਐਨਓਸੀ ਤੇ ਕਹਿ ਦਿੰਦੀ ਆ, ਕਦੇ ਕੁਝ ਕਹਿ ਦਿੰਦੀ ਆ, ਪਰ ਹੋਇਆ ਕੀ ਆ?
ਹੂੰ
ਕੁਝ ਵੀ ਨਹੀਂ।
ਹੂੰ
ਨਾ ਡਾਕੂਮੈਂਟਸ ਤਿਆਰ ਹੋਏ ਆ, ਨਾ ਕੋਈ ਅੱਗੇ ਐਪਲੀਕੇਸ਼ਨ ਹੋਈਆਂ ਨੇ। ਇਹ ਸਭ ਕਰਪਸ਼ਨ ਹੀ ਹੈ, ਹੋਰ ਕੀ ਹੈ? ਰਾਜਨੀਤੀ ਸਟੰਟ ਹੈ। ਅਸੀਂ ਖੁਦ ਬਹੁਤ ਐਕਟੀਵੇਟ ਰਹੇ ਹਾਂ ਰਾਜਨੀਤੀ 'ਚ, ਪਰ ਹੁਣ ਇਸ ਬਾਰੇ ਪੂਰਾ ਫੈਸਲਾ ਕਰ ਲਿਆ ਕਿ ਇਹਨਾਂ ਦਾ ਬਾਈਕਾਟ ਹੀ ਕਰਨਾ, ਜੋ ਮਰਜ਼ੀ ਹੋਵੇ।
ਠੀਕ ਹੈ। ਸੋ ਕਹਿ ਰਹੇ ਨੇ ਕਿ ਬਾਈਕਾਟ ਕਰਨਾ, ਪਰ ਫਿਰ ਵੀ ਅਸੀਂ living India news ਵੱਲੋਂ ਇੱਕ ਦਰਖਾਸਤ ਆਪਣੇ ਦਰਸ਼ਕਾਂ ਨੂੰ ਜ਼ਰੂਰ ਕਰਾਂਗੇ ਕਿ ਵੋਟ ਜਿਹੜੀ ਆ ਉਹ ਪਾਣੀ ਬੇਹੱਦ ਜ਼ਰੂਰੀ ਆ, ਬਹੁਤ ਔਖਾ ਹੱਕ ਮਿਲਿਆ। ਬੇਸ਼ੱਕ ਤੁਸੀਂ ਵੋਟ ਆਪਣੇ ਹਿਸਾਬ ਨਾਲ ਜਿਹਨੂੰ ਵੀ ਪਾਉਣੀ ਆ ਪਾਓ, ਪਰ ਵੋਟ ਦਾ ਹੱਕ ਜ਼ਰੂਰ ਅਦਾ ਕਰੋ। ਸਾਡੇ ਇੱਥੇ ਕੰਡਕਟਰ ਸਾਹਿਬ ਵੀ ਮੌਜੂਦ ਨੇ, ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਬਾਈ, ਕੀ ਨਾਂ ਤੁਹਾਡਾ?
ਸੁਖਮੰਦਰ ਸਿੰਘ।
ਹਾਂਜੀ,
ਸੁਖਮੰਦਰ ਸਿੰਘ।
ਸੋ ਤੁਸੀਂ ਕਿੱਥੇ ਰਹਿਣ ਵਾਲੇ ਹੋ?
ਮੈਂ ਬਾਘੇ ਪੁਰਾਣੇ ਦਾ ਜੀ।
ਬਾਘੇ ਪੁਰਾਣੇ ਦੇ ਹੋ। ਔਰ ਕੀ ਲੱਗਦਾ ਕਿ ਤੁਸੀਂ ਕਨੈਕਟਰ ਹੋ, ਹਨਾ? ਤੁਸੀਂ ਲੋਕਾਂ ਦੇ ਨਾਲ ਰੋਜ਼ ਵਿਚਰਦੇ ਹੋ, ਰੋਜ਼ ਲੋਕਾਂ ਨਾਲ ਗੱਲਬਾਤ ਕਰਦੇ ਹੋ, ਕਿਹੜੇ ਮੁੱਦੇ ਖਾਸ ਕਰਕੇ ਲੋਕ ਦੱਸਦੇ ਨੇ ਤੁਹਾਨੂੰ ਆ ਕੇ ਕਿ ਯਾਰ ਇਹ ਹੋਣਾ ਚਾਹੀਦਾ ਹੱਲ?
ਸਭ ਤੋਂ ਵੱਡਾ ਗਵਰਨਮੈਂਟ ਨੇ ਜੋ ਮੁਫਤਖੋਰੀ ਸ਼ੁਰੂ ਕੀਤੀ ਹੋਈ ਆ, ਇਹ ਬੰਦ ਕਰਨੀ ਚਾਹੀਦੀ ਆ, ਸਭ ਤੋਂ ਮੇਨ ਮੁੱਦਾ ਜੀ। ਉਹਦੇ ਕਰਕੇ ਜਿਹੜੇ ਹੁਣ ਮੁੰਡੇ ਮਾੜਾ ਮੋਟਾ ਕੰਮ ਕਰਦੇ ਸੀ, ਉਹ ਵੀ ਬੰਦ ਹੋ ਗਏ ਆ। ਦੂਸਰਾ ਮੁੱਦਾ, ਜਿਵੇਂ ਆਪਾਂ ਕਹਿ ਦਈਏ ਬਿਜਲੀ ਦੀ ਮੁਫਤ ਆ, ਆਧਾਰ ਕਾਰਡ ਹੋ ਗਏ ਜਾਂ ਕੋਈ ਹੋਰ ਵੀ ਜਿਹੜਾ ਮੁਫਤਖੋਰ ਆ, ਸਭ ਬੰਦ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ। ਹੁਣ ਜਿਵੇਂ ਪ੍ਰਾਈਵੇਟ ਬੱਸਾਂ ਆ, ਉਹ ਬਹੁਤ ਘਾਟੇ 'ਚ ਜਾ ਰਹੀਆਂ। ਆਧਾਰ ਕਾਰਡ ਚੱਲਣ ਨਾਲ ਨਾਲ ਤਾਂ ਲੱਖਾਂ ਰੁਜ਼ਗਾਰ ਖਤਮ ਹੋ ਗਏ ਆ, ਕਾਰੋਬਾਰ ਬੰਦ ਹੋ ਗਏ ਆ। ਇਹ ਜਿਹੜੀ ਗਵਰਨਮੈਂਟ ਨੂੰ ਪਹਿਲਾ ਪੁਆਇੰਟ ਇਹ ਲੈਣਾ ਚਾਹੀਦਾ, ਜਿਹਦੇ ਕਰਕੇ ਸਾਰੇ ਵੱਲ ਸੋਚ ਕੇ ਚੱਲਣਾ ਚਾਹੀਦਾ ਵੀ ਪ੍ਰਾਈਵੇਟ ਵੀ ਆਪਦਾ ਰੋਜੀ ਰੋਟੀ ਚਲਾਉਣ, ਉਹਨਾਂ ਦੇ ਵੀ ਬਾਲ ਬੱਚੇ ਆ, ਉਹਨਾਂ ਬਾਰੇ ਇਹਨਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ।
ਮਤਲਬ ਮੁਫਤਖੋਰੀ ਤਾਂ ਤੁਸੀਂ ਕਹਿ ਰਹੇ ਖਤਮ ਹੋਣੀ ਚਾਹੀਦੀ ਹੈ, ਹੋਰ ਕੁਝ, ਹੋਰ ਕਿਹੜਾ ਮੁੱਦਾ ਖਾਸ ਕਰ ਦੇਖਦੇ ਹੋ?
ਬਸ ਸਭ ਤੋਂ ਵੱਡਾ ਮੇਨ ਮੁੱਦਾ ਹੀ ਇਹ ਆ ਜੀ। ਇਹਦੇ ਕਰਕੇ ਨਸ਼ਿਆਂ 'ਚ ਲੱਗੇ ਹੋਏ ਆ, ਜਿਨ੍ਹਾਂ ਦੇ ਘਰੇ ਰਾਸ਼ਨ ਫ੍ਰੀ ਜਾ ਰਿਹਾ, ਮਤਲਬ ਕਿ ਮੁਫਤਖੋਰੀ, ਮੈਡੀਕਲ ਸਾਰਾ ਕੁਝ ਫ੍ਰੀ ਜਾ ਰਿਹਾ, ਉਹਨਾਂ ਨੂੰ ਕੰਮ ਕਰਨ ਦੀ ਕੀ ਲੋੜ ਆ? ਉਹ ਘਰੇ ਬੈਠੇ ਆ ਵਿਹਲੇ, ਨਸ਼ਿਆਂ ਨੂੰ ਲੱਗ ਗਏ ਆ ਜੀ ਉਹ। ਮੈਂ ਸਭ ਤੋਂ ਵੱਡਾ ਇਹ ਮੇਨ ਮੁੱਦਾ ਇਹੀ ਕਹਿਣਾ ਵੀ ਇਹ ਸਭ ਤੋਂ ਵੱਡਾ ਮੇਨ ਮੁੱਦਾ ਇਹੀ ਆ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਮੁਫਤਖੋਰੀ ਨਾਲ ਹੋਰ ਕਈ ਮੁੱਦੇ ਜਨਮ ਲੈ ਰਹੇ ਨੇ।
ਮਤਲਬ ਕਿ ਇਹਨਾਂ ਨੂੰ ਜਿਹੜਾ ਮੁਫਤਖੋਰੀ ਦੀ ਬਜਾਏ ਇਹਨਾਂ ਨੂੰ ਕੋਈ ਰੁਜ਼ਗਾਰ ਦਿੱਤੇ ਜਾਣ, ਕਾਰੋਬਾਰ ਦਿੱਤੇ ਜਾਣ, ਜਿਹਦੇ ਨਾਲ ਆਉਣ ਵਾਲਾ ਭਵਿੱਖ ਵਧੀਆ ਬਣ ਸਕੇ। ਜਿਹੜੇ ਬੱਚੇ ਬਾਹਰ ਜਾ ਰਹੇ ਆ, ਉਹ ਬਾਹਰ ਜਾਣੋਂ ਵੀ ਹਟ ਜਾਣਗੇ। ਜੇ ਇੱਥੇ ਕੋਈ ਚੰਗਾ ਕਾਰੋਬਾਰ ਦੇਣਗੇ, ਗਵਰਨਮੈਂਟ ਚੰਗਾ ਸੋਚੂਗੀ, ਤਾਂ ਬੱਚੇ ਆਉਣ ਵਾਲਾ ਭਵਿੱਖ ਵੀ ਬਣਾ ਸਕਦੇ ਆ।
ਠੀਕ ਹੈ, ਸੋ ਕਹਿ ਰਹੇ ਨੇ ਕਿ ਮੁਫਤਖੋਰੀ ਦਾ ਮੁੱਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਉਸ ਨੂੰ ਖਤਮ ਕਰਨਾ ਚਾਹੀਦਾ ਔਰ ਸ਼ਾਇਦ ਇਹੀ ਇੱਕ ਮੁੱਦਾ ਅਜਿਹਾ ਹੈਗਾ ਜਿਸ ਨਾਲ ਅੱਗੇ ਹੋਰ ਕਈ ਮੁੱਦਿਆਂ ਨੂੰ ਜਨਮ ਮਿਲ ਰਿਹਾ, ਫਿਰ ਭਾਵੇਂ ਬੇਰੋਜ਼ਗਾਰੀ ਹੋਵੇ, ਨਸ਼ਾ ਹੋਵੇ। ਦੂਜੇ ਪਾਸੇ ਇੱਕ ਵੱਡਾ ਮੁੱਦਾ ਖਾਸ ਕਰ ਐਜੂਕੇਸ਼ਨ ਫੀਲਡ ਨੂੰ ਲੈ ਕੇ ਚੱਕਿਆ ਗਿਆ। ਕਹਿ ਰਹੇ ਨੇ ਕਿ ਪ੍ਰਾਈਵੇਟ ਸਕੂਲਾਂ ਵਾਲੇ ਆਪਦੀ ਮਨਮਾਨੀ ਕਰ ਰਹੇ ਨੇ, ਉਸ ਮਨਮਾਨੀ ਉੱਤੇ ਕਿਸੇ ਤਰੀਕੇ ਰੋਕ ਜਿਹੜੀ ਹੈ ਉਹ ਲੱਗਣੀ ਚਾਹੀਦੀ ਹੈ, ਕੇਂਦਰ ਉਸ ਦੇ ਉੱਤੇ ਰੋਕ ਲਗਾਵੇ, ਕਿਉਂਕਿ ਜਿਹੜੀਆਂ ਹੁਣ ਲੋਕ ਸਭਾ ਚੋਣਾਂ ਹੋਣੀਆਂ ਨੇ ਉਸ ਦਾ ਸਿੱਧਾ ਅਸਰ ਕੇਂਦਰ ਦੇ ਉੱਤੇ ਨਜ਼ਰ ਆਉਣਾ ਹੈ, ਕਿਉਂਕਿ ਇਹ ਸਰਕਾਰ ਜਿਹੜੀ ਬਣੇਗੀ ਉਹ ਭਾਰਤ ਦੇਸ਼ ਦੀ ਸਰਕਾਰ ਬਣੇਗੀ। ਔਰ ਇਹ ਕੁਝ ਅਜਿਹੇ ਮੁੱਦੇ ਨੇ ਜੋ ਕਿ ਲੋਕ ਇਸ ਵਕਤ ਚੱਕਣਾ ਚਾਹੁੰਦੇ ਨੇ। ਬਾਕੀ ਅਸੀਂ ਲੋਕਾਂ ਨੂੰ ਇਹ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਕਿ ਵੋਟ ਪਾਰਟੀ ਨੂੰ ਪਊਗੀ, ਨੁਮਾਇੰਦਿਆਂ ਨੂੰ ਪਊਗੀ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਵੋਟ ਦਾ ਇਸ ਵਾਰੀ ਬਾਈਕਾਟ ਕੀਤਾ ਜਾਏਗਾ, ਪਰ ਅਸਲੀਅਤ ਕੀ ਹੋਏਗੀ ਉਹ 1 ਜੂਨ ਨੂੰ ਪਤਾ ਲੱਗੇਗੀ ਜਦੋਂ ਪੰਜਾਬ ਦੇ ਵਿੱਚ ਵੋਟਾਂ ਹੋਣਗੀਆਂ, ਔਰ 4 ਜੂਨ ਨੂੰ ਪਤਾ ਲੱਗੇਗਾ ਕਿ ਕੌਣ ਬਣਿਆ ਹੀਰੋ ਤੇ ਕਿਸ ਦੇ ਪੱਲੇ ਆਇਆ ਜ਼ੀਰੋ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਇਦ ਨੂਰੁੱਲਾ, living India news, Morinda.